ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ ਨਸੀਬੋ ਤੇ ਕਰਤਾਰੀ ਆਪਸ ਵਿੱਚ ਸਕੀਆਂ ਪੈਣਾ ਸੀ ਪਰ ਦੋਵਾਂ ਦੇ ਵਿੱਚ ਜ਼ਮੀਨ ਅਸਮਾਨ ਦੇ ਫਰਕ ਬਾਰੇ ਸਭ ਨੂੰ ਪਤਾ ਸੀ ਨਸੀਬੋ ਬੜੇ ਹੀ ਸ਼ਾਂਤ ਸੁਹਾਵੀ ਅਤੇ ਚੁੱਪਚਾਪ ਰਹਿਣ ਵਾਲੀ ਕਦੇ ਵੀ ਆਪਣੇ ਲਈ ਕੋਈ ਜਨਾ ਮੰਗਣ ਵਾਲੀ ਸੀ ਪਰ ਇਸ ਦੇ ਉਲਟ ਕਰਤਾਰੀ ਹਮੇਸ਼ਾ ਆਪਣੇ ਵਾਰੀ ਸੋਚਦੀ ਬਹੁਤ ਤੇਜ਼ ਚਲਾਕ ਚੁਸਤ ਅਤੇ ਸਭ ਤੋਂ ਵੱਡੀ ਗੱਲ ਆਪਣੀ ਭੈਣ ਨੂੰ ਨਾ ਪਸੰਦ ਕਰਨ ਵਾਲੀ ਸੀ ਕਿਉਂਕਿ ਨਸੀਬੋ ਦਾ ਰੰਗ ਕਰਤਾਰੀ ਦੇ ਰੰਗ ਤੋਂ ਥੋੜਾ ਕਾਲਾ ਸੀ ਨਸੀਬੋ ਜਦੋਂ ਸਕੂਲ ਵਿੱਚ ਪੜ੍ਹਦੀ ਸੀ ਤਾਂ ਕਰਤਾਰੀ ਅਕਸਰ ਆਪਣੀ ਸਹੇਲੀ ਨਾਲ ਨਸੀਬੋ ਦਾ ਮਜ਼ਾਕ ਉਡਾਉਂਦੀ ਰਹਿੰਦੀ ਸੀ ਪਰ ਨਸੀਬੋ ਨੇ ਮਾਪਿਆਂ ਕੋਲ ਇਸ ਗੱਲ ਦੀ ਕਦੇ ਵੀ ਸ਼ਿਕਾਇਤ ਨਾ ਕੀਤੀ ਪਰ ਉਲਟ ਕਰਤਾਰੀ ਘਰ ਆ ਕੇ ਨਸੀਬੋ ਨੂੰ ਕੋਸਦੀ ਰਹਿੰਦੀ ਤੇ ਕਹਿੰਦੀ ਨਸੀਬੋ ਦੇ ਕਾਰਨ ਉਸਦੀ ਸਕੂਲ ਵਿੱਚ ਬੇਇੱਜ਼ਤੀ ਹੁੰਦੀ ਹੈ ਇਸ ਕਾਰਨ ਨਸੀਬੋ ਨੇ ਆਪਣੀ ਪੜ੍ਹਾਈ 5ਵੀਂ ਤੋਂ ਬਾਅਦ ਛੱਡ ਦਿੱਤੀ ਮਾਪਿਆਂ ਦੇ ਵਾਰ-ਵਾਰ ਸਮਝਾਉਣ ਨਾਲ ਵੀ ਨਸੀਬੋ ਦੁਆਰਾ ਪੜਨੋ ਤਿਆਰ ਨਾ ਹੋਈ ਨਸੀਬੋ ਹੁਣ ਸਾਰਾ ਦਿਨ ਆਪਣੇ ਘਰ ਹੀ ਰਹਿੰਦੀ ਆਪਣੀ ਮਾਂ ਨਾਲ ਘਰ ਦਾ ਕੰਮ ਕਰਦੀ ਅਤੇ ਬਾਅਦ ਵਿੱਚ ਚਰਖਾ ਕੱਤਣ ਕੱਢਣ ਬੁਣਨ ਸਿੱਖਦੀ ਕਦੇ-ਕਦੇ ਆਪਣੇ ਬਾਪੂ ਨਾਲ ਖੇਤਾਂ ਦਾ ਕੰਮ ਕਰਨ ਵੀ ਚਲੀ ਜਾਂਦੀ ਵਾਹ ਵਾਈ ਦਾ ਕੰਮ ਕਰਦੀ ਪੱਠੇ ਵੱਡਣ ਵਿਜਨ ਸਚਾਈ ਦਾ ਕੰਮ ਕਰਦੀ ਉਧਰ ਕਰਤਾਰੀ ਨੇ ਵੀ 12ਵੀਂ ਪਾਸ ਕਰ ਲਈ ਸੀ 12ਵੀਂ ਤੋਂ ਬਾਅਦ ਉਸ ਕਰਤਾਰੀ ਨੂੰ ਸਰਕਾਰੀ ਡਾਕ ਘਰ ਦੇ ਦਫ਼ਤਰ ਵਿੱਚ ਸਰਕਾਰੀ ਨੌਕਰੀ ਮਿਲ ਗਈ ਆਪਣੀ ਇੱਕ ਬੇਟੀ ਨੂੰ ਸਰਕਾਰੀ ਨੌਕਰੀ ਕਰਦੇ ਦੇਖ ਤੇ ਦੂਜੀ ਨੂੰ ਘਰ ਦੇ ਕੰਮ ਵਿੱਚ ਮਰਦੇ ਦੇਖ ਨਸੀਬੋ ਦੀ ਮਾਂ ਨੇ ਨਸੀਬੋ ਦਾ ਨਾਮ ਕਿਸਮਤ ਮਾਰੀ ਰੱਖਿਆ ਹੋਇਆ ਸੀ ਮੇਰੀ ਨਸੀਬੋ ਦੀ ਤਾਂ ਕਿਸਮਤੀ ਮਾਰੀ ਗਈ ਨਸੀਬੋ ਨੇ ਇਹਨਾਂ ਗੱਲਾਂ ਦਾ ਕਦੇ ਗੁੱਸਾ ਨਹੀਂ ਸੀ ਕੀਤਾ ਨਸੀਬੋ ਦੇ ਬਾਪੂ ਨੂੰ ਨਸੀਬੋ ਦੀ ਬਹੁਤ ਫਿਕਰ ਹੋਣ ਲੱਗ ਗਈ ਇਸ ਲਈ ਉਸਨੇ ਉਸਦੇ ਵਿਆਹ ਲਈ ਵਾਰ ਲੱਭਣਾ ਸ਼ੁਰੂ ਕਰ ਦਿੱਤਾ ਨਸੀਬੋ ਦੇ ਬਾਪੂ ਨੇ ਉਸਦਾ ਵਿਆਹ ਕ੍ਰਿਸ਼ਨ ਸਿੰਘ ਨਾਲ ਕਰ ਦਿੱਤਾ ਕ੍ਰਿਸ਼ਨ ਸਿੰਘ ਨਸੀਬੋ ਦੇ ਬਾਪੂ ਦੇ ਮਿੱਤਰ ਦਾ ਮੁੰਡਾ ਸੀ ਉਸ ਨੂੰ ਲੱਗਿਆ ਕਿ ਇਹ ਮੇਰੇ ਨਸੀਬੋ ਦਾ ਵਧੀਆ ਖਿਆਲ ਰੱਖੇਗਾ ਨਸੀਬੋ ਦੇ ਵਿਆਹ ਤੋਂ ਬਾਅਦ ਫਤਾਰੀ ਨੇ ਆਪਣੇ ਪਰਵਿੰਦਰ ਬਾਰੇ ਆਪਣੇ ਮਾਪਿਆਂ ਨੂੰ ਦੱਸਿਆ ਪਰਵਿੰਦਰ ਕਰਤਾਰੀ ਨਾਲ ਹੀ ਨੌਕਰੀ ਕਰਦਾ ਸੀ ਮਾਪੇ ਮੰਨ ਗਏ ਤੇ ਉਹਨਾਂ ਦਾ ਵਿਆਹ ਕਰ ਦਿੱਤਾ ਨਸੀਬੋ ਤੇ ਕਰਤਾਰੀ ਦੇ ਮਾਪੇ ਹੁਣ ਖੁਸ਼ ਹਨ ਕਿ ਦੋਵੇਂ ਧੀਆ ਆਪਣੇ ਘਰ ਖੁਸ਼ ਹਨ ਪਰ ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਅੰਦਾਜ਼ਾ ਦੂਰ ਦੂਰ ਤੱਕ ਨਹੀਂ ਸੀ ਅੰਦਾਜ਼ਾ ਹੁੰਦਾ ਵੀ ਕਿੱਦਾਂ ਨਸੀਬੋ ਨੇ ਕਦੇ ਕੋਈ ਗੱਲ ਕੀਤੀ ਨਹੀਂ ਸੀ ਆਪਣੇ ਮਾਪਿਆਂ ਕੋਲ ਵਿਆਹ ਦੇ ਕੁਝ ਮਹੀਨੇ ਬਾਅਦ ਕ੍ਰਿਸ਼ਨ ਸੈਨ ਨਸੀਬੋ ਨੂੰ ਸ਼ਰਾਬ ਪੀ ਕੇ ਕੁੱਟਦਾ ਮਾਰਦਾ ਤੇ ਕਹਿੰਦਾ ਆਪਣੇ ਬਾਪੂ ਕੋਲ ਆਪਣਾ ਹੱਕ ਲੈ ਕੇ ਆ ਨਹੀਂ ਤਾਂ ਆਪਣੇ ਬਾਪੂ ਦੇ ਘਰ ਚਲੀ ਜਾ। ਵਿਚਾਰੀ ਨਸੀਬੋ ਹਰ ਦੁੱਖ ਇਕੱਲੀ ਹੀ ਸਹਿੰਦੀ ਰਹੀ ਇੱਕ ਦਿਨ ਤਾਂ ਹਾਦੀ ਹੋ ਗਈ। ਕ੍ਰਿਸ਼ਨ ਸਿੰਘ ਨੇ ਨਸੀਬੋ ਨੂੰ ਚੁੱਲ੍ਹੇ ਵਿੱਚ ਜਲਦੀ ਜਲਦੀ ਲੱਕੜ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਰੱਬ ਦੀ ਕਿਰਪਾ ਨਾਲ ਉਸ ਦਿਨ ਨਸੀਬੋ ਦਾ ਬਾਪੂ ਨਸੀਬੋ ਨੂੰ ਮਿਲਣ ਚੱਲ ਆ ਗਿਆ ਤੇ ਉਸ ਨੇ ਅੱਬ ਆਪਣੀ ਅੱਖੀਂ ਦੇਖ ਉਹ ਨਸੀਬੋਂ ਨੂੰ ਆਪਣੇ ਨਾਲ ਲੈ ਆਇਆ ਤਾਂ ਉਹਨਾਂ ਨੂੰ ਕਹਿ ਆਇਆ ਕਿ ਅੱਜ ਤੋਂ ਬਾਅਦ ਨਸੀਬੋਂ ਤੁਹਾਡੇ ਵਿਹੜੇ ਵਿੱਚ ਕਦੇ ਪੈਰ ਨਹੀਂ ਧਰੇਗੀ ਨਸੀਬੋਂ ਨੂੰ ਆਪਣੇ ਬਾਪੂ ਦੇ ਵਾਪਸ ਆ ਦੇਖ ਕੇ ਨਸੀਬੋਂ ਦੀ ਹਾਲਤ ਦੇਖ ਕੇ ਮਾਂ ਦੀਆਂ ਤਾਵਾਂ ਨਿਕਲ ਗਈਆਂ ਹਾਏ ਨਹੀਂ ਕੁੜੀਏ ਤੂੰ ਕਿਸਮਤ ਮਾਰੀ ਰਹੀ ਨਸੀਬੋਂ ਹੁਣ ਆਪਣੇ ਮਾਪਿਆਂ ਨਾਲ ਰਹਿਣ ਲੱਗੀ ਜਦੋਂ ਇਸ ਵਾਰੇ ਕਰਤਾਰੀ ਅਤੇ ਉਸਤੇ ਪਤੀ ਬਲਵਿੰਦਰ ਸਿੰਘ ਨੂੰ ਪਤਾ ਲੱਗਿਆ ਤਾਂ ਗੁੱਸੇ ਵਿੱਚ ਆਏ ਤੇ ਉਹਨਾਂ ਨੇ ਲੱਗਿਆ ਕਿ ਹੁਣ ਨਸੀਬੋ ਨੇ ਪੂਰੀ ਜ਼ਮੀਨ ਜਾਇਦਾਦ ਤੇ ਹੱਕ ਰੱਖ ਲੈਣਾ ਇਸ ਕਰੋਂ ਉਹ ਵੀ ਪੇਕੇ ਆ ਕੇ ਰਹਿਣ ਲੱਗੇ ਅਤੇ ਆਪਣੇ ਮਾਪਿਆਂ ਨੂੰ ਕਹਿਣ ਲੱਗੇ ਪਾਪੋ ਇਸ ਜ਼ਮੀਨ ਜਾਇਦਾਦ ਤੇ ਮੇਰਾ ਵੀ ਹੱਕ ਹੈ ਹੁਣ ਅਸੀਂ ਇੱਥੇ ਰਹਿਣਾ ਹੈ ਨਸੀਬੋ ਦੇ ਬਾਪੂ ਨੂੰ ਇਹ ਗੱਲ ਜਦੋਂ ਪਤਾ ਲੱਗੀਆਂ ਕਿ ਕਰਤਾਰੀ ਇਸ ਤਰ੍ਹਾਂ ਜ਼ਮੀਨ ਜਾਇਦਾਦ ਦੇ ਲਾਲਚ ਵਿੱਚ ਆਪਣੀ ਭੈਣ ਦਾ ਦੁੱਖ ਨਹੀਂ ਜਾਣਦੀ ਤਾਂ ਉਸ ਨੇ ਦੋਹਾਂ ਵਿੱਚ ਅੱਧੀ ਅੱਧੀ ਜਾਇਦਾਦ ਨਾਮ ਕਰ ਦਿੱਤੀ ਅਚਾਨਕ ਹੀ ਨਸੀਬੋ ਦੇ ਬਾਪੂ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ ਇਸ ਤੋਂ ਬਾਅਦ ਤਾਂ ਨਸੀਬੋ ਦੇ ਦੁੱਖਾਂ ਦਾ ਪਾੜ ਹੋਰ ਵੀ ਜ਼ਿਆਦਾ ਟੈ ਗਿਆ ਕਰਤਾਰੀ ਸਾਰਾ ਦਿਨ ਘਰ ਦਾ ਕੰਮ ਨਸੀਬੋ ਤੋਂ ਕਰਾਉਂਦੀ ਹਰ ਇੱਕ ਨਿੱਕੀ ਨਿੱਕੀ ਗੱਲ ਤੇ ਉਸ ਨੂੰ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੰਦੀ ਨਸੀਬੋ ਦੀ ਮਾਂ ਨੇ ਕਈ ਵਾਰ ਨਸੀਬੋ ਲਈ ਰਿਸ਼ਤੇ ਲੱਭੇ ਪਰ ਕਰਤਾਰੀ ਤੇ ਬਲਵਿੰਦਰ ਹਰ ਵਾਰ ਕੋਈ ਨਾ ਕੋਈ ਚਾਲ ਚੱਲ ਕੇ ਰਿਸ਼ਤਾ ਤੜਵਾ ਦਿੰਦੇ ਨਸੀਬੋ ਦੀ ਮਾਂ ਤੋਂ ਨਸੀਬੋ ਦਾ ਦੁੱਖ ਦੇਖਿਆ ਲੱਗਿਆ ਉਹ ਵੀ ਇਸ ਦੁੱਖ ਵਿੱਚ ਰਹਿਣ ਕਾਰਨ ਬਿਮਾਰ ਹੋ ਗਈ ਤੇ ਉਸ ਦੀ ਮੌਤ ਹੋ ਗਈ ਮਾਂ ਦੀ ਮੌਤ ਤੋਂ ਬਾਅਦ ਨਸੀਬੋ ਇਕੱਲੀ ਰਹਿ ਗਈ ਪਰ ਉਸ ਨੇ ਕਦੇ ਵੀ ਕੋਈ ਸ਼ਿਕਾਇਤ ਨਾ ਕੀਤੀ ਕਰਤਾਰੀ ਦੇ ਅਨਸਾਰ ਹੀ ਕੰਮ ਕਰਦੀ ਰਹਿੰਦੀ ਕਰਤਾਰੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਉਸ ਦੀ ਦੇਖਭਾਲ ਵੀ ਨਸੀਬੋ ਦੇ ਸਿਰ ਤੇ ਹੀ ਸੀ ਤੇ ਘਰ ਅਤੇ ਖੇਤਾਂ ਦਾ ਕੰਮ ਵੀ ਨਸੀਬੋ ਨੇ ਕਰਨਾ ਪੈਂਦਾ ਪਿੰਡ ਵਾੜਿਆ ਨੇ ਨਸੀਬੋਂ ਨੂੰ ਬਹੁਤ ਵਾਰ ਕਿਹਾ ਕਿ ਤੂੰ ਕਰਤਾਰੀ ਨੂੰ ਜਵਾਬ ਦੇ ਇਸ ਘਰ ਉੱਤੇ ਤੇਰਾ ਵੀ ਹੱਕ ਹੈ ਪਰ ਨਸੀਬੋਂ ਨੇ ਕਦੇ ਵੀ ਕਿਸੇ ਗੱਲ ਨਾ ਮੰਨੀ ਕਰਤਾਰੀ ਨੂੰ ਕਿਸੇ ਤੋਂ ਪਤਾ ਲੱਗ ਗਿਆ ਕਿ ਪਿੰਡ ਵਾਲੇ ਨਸੀਬੋਂ ਨੂੰ ਉਸਤੇ ਹੱਕ ਬਾਰੇ ਦੱਸਦੇ ਆ ਇਸ ਕਾਰਨ ਕਰਤਾਰੀ ਜਦੋਂ ਵੀ ਡਿਊਟੀ ਤੇ ਜਾਂਦੀ ਤਾਂ ਨਸੀਬੋਂ ਨੂੰ ਘਰ ਅੰਦਰ ਬੰਦ ਕਰ ਜਾਂਦੀ ਨਾ ਕੋਈ ਨਸੀਬੋਂ ਨੂੰ ਮਿਲੇ ਸਕਦਾ ਤੇ ਨਾ ਕੋਈ ਗੱਲ ਕਰ ਸਕਦਾ ਸੀ ਸੀਬੋ ਦੀ ਦਿਮਾਗੀ ਹਾਲਤ ਖਰਾਬ ਹੋਣ ਲੱਗ ਗਈ ਸੀ ਇਸ ਗੱਲ ਦਾ ਫਾਇਦਾ ਚੁੱਕਦੇ ਉਹਨਾਂ ਨੇ ਸੀਬੋ ਦੇ ਨਾਮ ਦੀ ਅੱਧੀ ਜਾਇਦਾਦ ਆਪਣੇ ਨਾਮ ਲਗਵਾ ਲਈ ਸੀਬੋ ਬਿਲਕੁਲ ਚੁੱਪ ਹੋ ਗਈ ਜਿਵੇਂ ਉਸ ਦੇ ਮੂੰਹ ਵਿੱਚ ਜ਼ਬਾਨ ਹੀ ਨਾ ਹੋਵੇ ਇਸ ਗੱਲ ਦਾ ਫਾਇਦਾ ਉਸ ਦਾ ਜੀਜਾ ਬਲਵਿੰਦਰ ਚੁੱਕਣ ਲੱਗ ਪਿਆ ਜਦੋਂ ਕਰਤਾਰੀ ਕਰਨਾ ਹੁੰਦੀ ਉਹ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲੈਂਦੇ ਨਸੀਬੋ ਦੀ ਹਾਲਤ ਤਾਂ ਜਿਉਂਦੀ ਲਾਸ਼ ਜੀ ਹੋ ਗਈ ਸੀ ਇੱਕ ਦਿਨ ਬਲਵਿੰਦਰ ਨਸੀਬੋ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾ ਰਿਹਾ ਸੀ ਕਿ ਕਰਤਾਰੀ ਘਰ ਆ ਜਾਂਦੀ ਹੈ ਤੇ ਉਹ ਇਹ ਸਭ ਦੇਖ ਕੇ ਰੋਲਾ ਪਾਉਣ ਲੱਗ ਜਾਂਦੀ ਹੈ ਪਰ ਬਲਵਿੰਦਰ ਨੇ ਕਰਤਾਰੀ ਨੂੰ ਕਿਹਾ ਕਿ ਮੇਰੀ ਕੋਈ ਗਲਤੀ ਨਹੀਂ ਇਹ ਨਸੀਬੋ ਦੀ ਸਾਰੀ ਗਲਤੀ ਹੈ ਇਹ ਬਹੁਤ ਤੇਜ ਹੈ ਤੇਰੇ ਅੱਗੇ ਹੀ ਚੁੱਪਚਾਪ ਰਹਿੰਦੀ ਹੈ ਨਹੀਂ ਤਾਂ ਉਹ ਬਹੁਤ ਤੇਜ ਹੈ ਮੈਨੂੰ ਮaaf ਕਰ ਦੇ ਮੈਂ ਨਸੀਬੋ ਦੀਆਂ ਗੱਲਾਂ ਵਿੱਚ ਆ ਗਿਆ ਕਰਤਾਰੀ ਨੇ ਆਪਣੇ ਪਤੀ ਬਲਵਿੰਦਰ ਦੀਆਂ ਗੱਲਾਂ ਦਾ ਹੀ ਵਿਸ਼ਵਾਸ ਕੀਤਾ ਨਸੀਬੋ ਨੂੰ ਬਾਹੋਂ ਫੜ ਘਰੋਂ ਕੱਢ ਦਿੱਤਾ ਨਸੀਬੋ ਤਾਂ ਪਹਿਲਾਂ ਹੀ ਜਿਉਂਦੀ লাশ ਬਣੀ ਹੋਈ ਸੀ ਉਹ ਰਾਤ ਦੇ ਹਨੇਰੇ ਵਿੱਚ ਪਤਾ ਨਹੀਂ ਕਿੱਧਰ ਨੂੰ ਤੁਰੇ ਫਿਰਦੀ ਰਹੀ ਸਵੇਰੇ ਪਿੰਡ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਪਿੰਡ ਵਾਲਿਆਂ ਨੂੰ ਨਸੀਬੋ ਬਾਰੇ ਪਤਾ ਸੀ ਨਸੀਬੋ ਬਹੁਤ ਚੰਗੀ ਐ ਉਹ ਕਦੇ ਵੀ ਕਿਸੇ ਨਾਲ ਗਲਤ ਨਹੀਂ ਕਰ ਸਕਦੀ ਸੀ ਪਿੰਡ ਵਾਲਿਆਂ ਨੇ ਕਰਤਾਰੀ ਤੇ ਉਸਦੇ ਪੁੱਤਰ ਪੱਤੀ ਨੂੰ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਹਰ ਕੋਈ ਨਸੀਬੋ ਨੂੰ ਲੱਭਣ ਦੇ ਯਤਨ ਕਰ ਰੇ ਸਨ ਪਰ ਕਿਸੇ ਨੂੰ ਵੀ ਨਸੀਬੋ ਨਾ ਮਿਲੀ ਇੱਕ ਹਫ਼ਤੇ ਬਾਅਦ ਪਿੰਡ ਦੇ ਖੂਹ ਵਿੱਚੋਂ ਨਸੀਬੋ ਦੀ Laash ਮਿਲੀ ਸਾਰੇ ਪਿੰਡ ਵਿੱਚ ਸੋਗ ਪੈ ਗਿਆ ਹਰ ਮਰਦ ਤੇ ਔਰਤ ਦੀ ਜ਼ਬਾਨ ਤੇ ਨਸੀਬੋ ਦੀ ਕਿਸਮਤ ਅਤੇ ਉਸਦੇ ਸਾਹੂ ਪੁਨੇ ਦੀ ਗੱਲ ਸੀ ਸਾਰੇ ਪਿੰਡ ਵਿੱਚ ਨਸੀਬੋ ਦੇ ਚਰਿੱਤਰ ਅਤੇ ਉਸਦੀ ਆਪਣੀ ਹੀ ਸਗੀ ਭੈਣ ਦੇ ਦੁਆਰਾ ਨਸੀਬੋ ਨਨਮਤਰੀ ਮਾਵਰਗਾ ਸ਼ਲੋਕਰਨ ਦੇ ਲਾਂਤਾ ਪੈ ਰਈਆਂ ਸਨ ਅਫਸੋਸ ਨਸੀਬੋ ਦੀ ਜ਼ਿੰਦਗੀ ਤਾਂ ਨਰਕ ਤੋਂ ਵੀ ਜ਼ਿਆਦਾ ਬੁਰੀ ਸੀ ਜਿਵੇਂ ਨਸੀਬੋ ਨੇ ਮਰਨ ਦਾ ਫੈਸਲਾ ਦੁਨੀਆ ਤੋਂ ਯਾਦ ਹੋਣ ਲਈ ਕੀਤਾ ਸੀ ਤੇ ਸ਼ਾਇਦ ਇਹ ਸੋਚ ਲਿਆ ਸੀ ਜਿੱਥੇ ਜਾਣਾ ਇਹ ਦੁਨੀਆ ਦੇ ਅਤਿਆਚਾਰ ਤੋਂ ਮੁਕਤ ਹੋ ਕੇ پاک ਹੋ ਕੇ ਜਾਵਾਂਗੀ ਜੇ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਅਤੇ ਤੁਸੀਂ ਇਹੋ ਜਿਹੀਆਂ ਕਹਾਣੀਆਂ ਹੋਰ ਵੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਧੰਨਵਾਦ ਜੀ